ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸੰਗਤ ਜੀ, ਅੱਜ ਅਸੀਂ ਤੁਹਾਨੂੰ ਇੱਕ ਬਹੁਤ ਹੀ ਰੂਹਾਨੀ ਸਾਖੀ ਦੱਸਣ ਜਾ ਰਹੇ ਹਾਂ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਇੱਕ ਸਧਾਰਨ ਗ੍ਰਹਿਣੀ ਮਾਤਾ ਨੇ ਚਾਦਰ ਭੇਟ ਕੀਤੀ। ਗੁਰੂ ਗੋਬਿੰਦ ਸਿੰਘ ਜੀ ਆਪਣੇ ਸਿੱਖਾਂ ਦੇ ਨਾਲ ਕਿਸੇ ਪਿੰਡ ਵਿੱਚ ਪਹੁੰਚੇ। ਪਿੰਡ ਦੇ ਗਰੀਬ, ਅਮੀਰ, ਬੱਚੇ, ਬਜ਼ੁਰਗ ਹਰ ਕੋਈ ਆਪਣੇ ਪਿਆਰੇ ਗੁਰੂ ਨੂੰ ਮਿਲਣ ਲਈ ਆ ਰਿਹਾ ਸੀ। ਹਰ ਕੋਈ ਆਪਣੀ ਸਮਰੱਥਾ ਅਨੁਸਾਰ ਗੁਰੂ ਜੀ ਦੇ ਦਰ ਤੇ ਭੇਟਾ ਪੇਸ਼ ਕਰ ਰਿਹਾ ਸੀ। ਕੋਈ ਦੁੱਧ, ਕੋਈ ਅਨਾਜ, ਕਿਸੇ ਨੇ ਸੋਨੇ ਚਾਂਦੀ ਦੇ ਸਿੱਕੇ ਭੇਂਟ ਕੀਤੇ, ਪਰ ਉਸ ਪਿੰਡ ਵਿੱਚ ਇੱਕ ਮਾਤਾ ਬਹੁਤ ਹੀ ਗਰੀਬ ਸੀ। ਉਸ ਕੋਲ ਨਾ ਪੈਸਾ ਸੀ, ਨਾ ਹੀ ਕੋਈ ਵੱਡਾ ਤੋਹਫਾ, ਪਰ ਉਸ ਦੇ ਦਿਲ ਵਿੱਚ ਗੁਰੂ ਸਾਹਿਬ ਜੀ ਦੇ ਲਈ ਬੇਹੰਦਾ ਪਿਆਰ ਸੀ। ਮਾਤਾ ਜੀ ਨੇ ਸੋਚਿਆ, ਗੁਰੂ ਸਾਹਿਬ ਜੀ ਨੂੰ ਕੀ ਦੇਵਾਂ, ਮੇਰੇ ਕੋਲ ਤਾਂ ਕੁਝ ਵੀ ਨਹੀਂ ਹੈ। ਪਰ ਉਸ ਦੀ ਨਜ਼ਰ ਘਰ ਵਿੱਚ ਇੱਕ ਬਹੁਤ ਸਾਫ਼ ਸੂਤ ਦੀ ਬਣੀ ਚਾਦਰ ਤੇ ਪਈ। ਉਸਨੇ ਸੋਚਿਆ, ਭਾਵੇਂ ਇਹ ਚਾਦਰ ਬਹੁਤ ਕੀਮਤੀ ਨਹੀਂ, ਪਰ ਮੇਰੇ ਸਾਫ਼ ਦਿਲ ਨਾਲ ਭੇਟਾ ਹੈ, ਗੁਰੂ ਸਾਹਿਬ ਜੀ ਇਸ ਨੂੰ ਕਬੂਲ ਜ਼ਰੂਰ ਕਰਨਗੇ। ਮਾਤਾ ਜੀ ਉਹ ਚਾਦਰ ਲੈ ਕੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰ ਤੇ ਆਈ। ਅੱਖਾਂ ਵਿੱਚ ਹੰਝੂ ਭਰੇ ਹੋਏ ਸਨ। ਮਾਤਾ ਨੇ ਗੁਰੂ ਸਾਹਿਬ ਜੀ ਦੇ ਅੱਗੇ ਨੀਵੇਂ ਹੋ ਕੇ ਚਾਦਰ ਰੱਖ ਦਿੱਤੀ ਤੇ ਕਹਿਣ ਲੱਗੀ, ਹੇ ਮੇਰੇ ਸੱਚੇ ਸਤਿਗੁਰ, ਮੇਰੇ ਕੋਲ ਕੋਈ ਸੋਨੇ ਜਾਂ ਚਾਂਦੀ ਦੀ ਚੀਜ਼ ਨਹੀਂ ਹੈ ਕਿ ਜਿਹੜੀ ਮੈਂ ਤੁਹਾਨੂੰ ਭੇਟਾ ਕਰਾਂ। ਇਹ ਸਧਾਰਨ ਚਾਦਰ ਹੈ ਮੇਰੇ ਕੋਲ ਤਾਂ, ਇਸ ਨੂੰ ਮੇਰੀ ਸ਼ਰਧਾ ਦੇ ਨਾਲ ਮਨਜ਼ੂਰ ਕਰੋ। ਗੁਰੂ ਗੋਬਿੰਦ ਸਿੰਘ ਜੀ ਨੇ ਉਸ ਮਾਤਾ ਦੇ ਹੰਝੂ ਵੇਖੇ। ਉਹ ਸਮਝ ਗਏ ਕਿ ਇਹ ਚਾਦਰ ਕਿਸੇ ਸੋਨੇ ਜਾਂ ਚਾਂਦੀ ਨਾਲੋਂ ਵੱਧ ਕੀਮਤੀ ਹੈ, ਕਿਉਂਕਿ ਇਹ ਪਿਆਰ ਅਤੇ ਭਗਤੀ ਦੇ ਨਾਲ ਭਰੀ ਹੋਈ ਸੀ। ਗੁਰੂ ਸਾਹਿਬ ਜੀ ਨੇ ਉਹ ਚਾਦਰ ਆਪਣੇ ਮੱਥੇ ਨਾਲ ਲਾਈ ਤੇ ਕਿਹਾ, ਮਾਂ, ਤੇਰਾ ਪਿਆਰ, ਤੇਰੀ ਭੇਟਾ ਸਭ ਤੋਂ ਕੀਮਤੀ ਹੈ। ਸੋਨੇ ਤੇ ਚਾਂਦੀ ਇੱਕ ਦਿਨ ਖਤਮ ਹੋ ਜਾਣਗੇ, ਪਰ ਇਹ ਪਿਆਰ, ਤੇਰੀ ਭਗਤੀ ਸਦਾ ਲਈ ਯਾਦ ਰਹੇਗੀ। ਗੁਰੂ ਪਿਆਰੀ ਸੰਗਤ ਜੀ, ਇਹ ਸਾਖੀ ਸਾਨੂੰ ਇਹ ਦੱਸਦੀ ਹੈ ਕਿ ਗੁਰੂ ਸਾਹਿਬ ਜੀ ਨੂੰ ਭੇਟਾ ਦੀ ਕੀਮਤ ਨਾਲ ਕੋਈ ਲੈਣਾ ਦੇਣਾ ਨਹੀਂ। ਗੁਰੂ ਸਾਹਿਬ ਹਮੇਸ਼ਾ ਸੱਚੇ ਪਿਆਰ, ਸਾਫ਼ ਦਿਲ ਦੀ ਭਗਤੀ ਨੂੰ ਕਬੂਲ ਕਰਦੇ ਹਨ। ਜਦੋਂ ਅਸੀਂ ਨਾਮ ਜਪਦੇ ਹਾਂ, ਦੂਜਿਆਂ ਨਾਲ ਪਿਆਰ ਕਰਦੇ ਹਾਂ, ਗਰੀਬਾਂ ਦੀ ਸੇਵਾ ਕਰਦੇ ਹਾਂ, ਇਹ ਸਭ ਤੋਂ ਵੱਡੀ ਭੇਟਾ ਹੈ ਜੋ ਅਸੀਂ ਗੁਰੂ ਸਾਹਿਬ ਜੀ ਨੂੰ ਕਦੇ ਨੂੰ ਦੇ ਸਕਦੇ ਹਾਂ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਅਸੀਂ ਵੀ ਆਪਣੀ ਜ਼ਿੰਦਗੀ ਵਿੱਚ ਗੁਰੂ ਸਾਹਿਬ ਜੀ ਨੂੰ ਸਾਫ਼ ਦਿਲ, ਸੱਚੀ ਭਗਤੀ ਅਤੇ ਪਿਆਰ ਦੀ ਭੇਟਾ ਕਰੀਏ, ਪਿਆਰ ਦੀ ਭੇਂਟ ਕਰੀਏ। ਗੁਰੂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਇਹ ਸਾਖੀ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਨਾ ਅਤੇ ਵੀਡੀਓ ਨੂੰ ਹੋਰਨਾਂ ਨਾਲ ਸ਼ੇਅਰ ਜ਼ਰੂਰ ਕਰਨਾ। ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।